ਕਰਤਾ ਪੁਰਖ ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਅਸੀਂ ਅਰਥ ਕੀਤੇ ਸੀਗੇ ਹੁਣ ਤੱਕ ਇੱਕ ਓੰਕਾਰ, ਸਤਨਾਮ ਤੇ ਕਰਤਾ ਦੇ। ਹੁਣ ਪੁਰਖ ਦੇ ਅਰਥ ਕਰਾਂਗੇ। ਪੁਰਖ ਦਾ ਅਰਥ ਹੈ, ਇਹ ਇੱਕ ਸੰਧੀ ਵਿਛੇਦ ਸ਼ਬਦ ਹੈ। ਕਹਿੰਦੇ ਪੂਰ ਪਲੱਸ ਖ, ਜਿਹਨੇ ਸਾਰੀਆਂ ਖਾਈਆਂ ਪੂਰ ਲੀਆਂ ਉਹਨੂੰ ਪੁਰਖ ਕਹਿੰਦੇ, ਜਿਹਦੇ ਅੰਦਰ ਕੋਈ ਕਮੀ ਨਾ ਹੋਏ ਉਹਨੂੰ ਪੁਰਖ ਕਹਿੰਦੇ ਆ। ਫਿਰ ਹੁਣ ਗੁਰੂ ਜੀ ਨੇ ਸਮਝਾਇਆ, ਕਹਿੰਦੇ ਇਸ ਜਗ ਮੈਂ ਪੁਰਖ ਏਕ ਹੈ ਔਰ ਸਗਲੀ ਨਾਰ ਸਬਾਈ। ਕਹਿੰਦੇ ਇਸ ਦੁਨੀਆ ਵਿੱਚ ਨਾ ਪੁਰਖ ਇੱਕੋ ਹੀ ਹੈ, ਉਹ ਹੈ ਪਰਮਾਤਮਾ ਜੋ ਸਾਡੇ ਅੰਦਰ ਵਸਦਾ ਹੈ। ਕਹਿੰਦੇ ਕਿ ਬਈ ਅਸੀਂ ਸਾਰੇ ਜੀਵ ਰੂਪੀ ਇਸਤਰੀਆਂ ਕਮੀਆਂ ਤੋਂ ਭਰੇ ਹੋਏ ਆ, ਠੀਕ ਹੈ। ਤਾਂ ਅਸੀਂ ਜਦੋਂ ਪੁਰਖ ਸ਼ਬਦ ਪੜਾਂਗੇ ਤਾਂ ਅਸੀਂ ਆਪਣੇ ਰੱਬ ਨੂੰ ਅੰਦਰ ਸੰਬੋਧਿਤ ਕਰਦੇ ਹੋਏ ਬੋਲਣਾ ਹੈ ਕਿ ਬਈ ਪੁਰਖ, ਐ ਮੇਰੇ ਮਾਲਕ, ਤੂੰ ਪੁਰਖ ਹੈ, ਤੇਰੇ ਅੰਦਰ ਕੋਈ ਕਮੀ ਨਹੀਂ ਹੈ। ਜਦੋਂ ਅਸੀਂ ਉਸ ਰੱਬ ਨੂੰ ਪੁਰਖ ਕਰਕੇ ਜਾਣਾਂਗੇ ਤਾਂ ਕੀ ਹੋਏਗਾ? ਗੁਰੂ ਜੀ ਕਹਿੰਦੇ, ਪੁਰਖੈ ਸੇਵੈ ਸੇ ਪੁਰਖ ਹੋਵੇ, ਜਿਨੀ ਹਉਮੈ ਸ਼ਬਦ ਜਲਾਏ। ਠੀਕ ਹੈ, ਕਹਿੰਦੇ ਕਿ ਬਈ ਜਦੋਂ ਤੂੰ ਉਸ ਪੁਰਖ ਨੂੰ ਸੇਵਿਆ ਤੇ ਤੂੰ ਪੁਰਖ ਦਾ ਹੀ ਰੂਪ ਹੋ ਜਾਏਗਾ। ਹੌਲੀ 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 ਕਰਕੇ ਤੇਰੇ ਅੰਦਰ ਰੱਬ ਦੇ ਗੁਣ ਪ੍ਰਗਟ ਹੋਣਗੇ ਤੇ ਤੂੰ ਪੁਰਖ ਹੋ ਕੇ ਰੱਬ ਆਪ ਤੇਰੇ ਅੰਦਰੋਂ ਦੁਨੀਆ 'ਚ ਵਿਚਰੇਗਾ। ਕਹਿੰਦੇ ਪੁਰਖੈ ਸੇਵੈ ਸੇ ਪੁਰਖ ਹੋਏ, ਤੇ ਤੂੰ ਵੀ ਪੁਰਖ ਵਿੱਚ ਸਮਾ ਜਾਏਗਾ ਤੇ ਰੱਬ ਦੇ ਗੁਣ ਪ੍ਰਗਟ ਹੋਣਗੇ। ਐਂ ਹੀ ਹੌਲੀ ਹੌਲੀ ਕਰਕੇ ਅਸੀਂ ਰੱਬ ਦੇ ਵਿੱਚ ਸਮਾ ਜਾਵਾਂਗੇ ਜਿਉਂਦੇ ਜੀ। ਤੇ ਇਸ ਕਰਕੇ ਪੁਰਖ ਦੀ ਗੱਲ ਹਮੇਸ਼ਾ ਯਾਦ ਰੱਖਣੀ ਹੈ ਕਿ ਪੁਰਖ ਪਰਮਾਤਮਾ ਹੈ, ਇਸ ਜਗ ਮੈਂ ਪੁਰਖ ਏਕ ਹੈ ਔਰ ਸਗਲੀ ਨਾਰ ਸਬਾਈ। ਫਿਰ ਇਹ ਮਨ 'ਚ ਇਹ ਧਿਆਨ ਰੱਖਣਾ ਕਿ ਜਦੋਂ ਅਸੀਂ ਰੱਬ ਦੇ ਉਸਤਤ ਕਰਾਂਗੇ ਨਾ, ਪੁਰਖ ਕਰਕੇ ਰੱਬ ਨੂੰ ਜਾਣਾਂਗੇ, ਤਾਂ ਫਿਰ ਪੁਰਖੈ ਸੇਵੈ ਸੋ ਫਿਰ ਰੱਬ ਨੇ ਸਾਡੇ ਅੰਦਰੋਂ ਵੀ ਸਾਰੀਆਂ ਕਮੀਆਂ ਨੂੰ ਹੌਲੀ ਹੌਲੀ ਦੂਰ ਕਰ ਦੇਣਾ ਤੇ ਰੱਬ ਆਪ ਪੁਰਖ ਰੂਪ ਵਿੱਚ ਦੁਨੀਆ ਦੇ ਅੰਦਰ ਵਿਚਰੇਗਾ ਸਾਡੇ ਅੰਦਰ। ਹੁਣ ਜਦ ਮੈਂ ਆਪਣੇ ਅੰਦਰ ਰੱਬ ਨੂੰ ਪੁਰਖ ਕਰਕੇ ਪ੍ਰੇਸ ਕੀਤੀ ਤਾਂ ਫਿਰ ਕੀ ਹੋਏਗਾ? ਇੱਕ ਸਮਾਂ ਆਏਗਾ, ਕਹਿੰਦੇ ਵਜੀ ਵਧਾਈ ਮਨ ਸ਼ਾਂਤ ਆਈ। ਕਹਿੰਦੇ ਮੇਰੇ ਮਨ ਨੂੰ ਅੰਦਰ ਵਧਾਈਆਂ ਹੋਣਗੀਆਂ, ਮੈਨੂੰ ਮੁਬਾਰਕਬਾਦ ਹੈ, ਕਹਿੰਦੇ ਕਿ ਮੇਰਾ ਮਨ ਸ਼ਾਂਤ ਹੋ ਗਿਆ, ਹੁਣ ਰੱਬ ਵਿੱਚ ਸਮਾ ਗਿਆ। ਕਹਿੰਦੇ ਮਿਲਿਆ ਪੁਰਖ ਅਪਾਰੀ, ਉਹ ਪੁਰਖ ਦੀ ਮੈਨੂੰ ਪ੍ਰਾਪਤੀ ਹੋ ਗਈ ਜਦੋਂ ਮੈਂ ਰੱਬ ਨੂੰ ਪੁਰਖ ਕਰਕੇ ਜਾਣ ਲਿਆ। ਇਹ ਜੀਵ ਰੂਪੀ ਇਸਤਰੀ ਪੁਰਖ ਵਿੱਚ ਸਮਾ ਗਈ। ਕਹਿੰਦੇ ਬਿਨਵੰਤ ਨਾਨਕ ਸਿਮਰ ਹਰ ਹਰ ਇੱਛ ਪੁੰਨੀ ਹਮਾਰੀ। ਫਿਰ ਨਾਨਕ ਪਾਤਸ਼ਾਹ ਕਹਿੰਦੇ ਐ ਮੇਰੀ ਬੇਨਤੀ ਹੈ ਕਿ ਕਿਉਂਕਿ ਮੈਂ ਉਸ ਰੱਬ ਨੂੰ ਜਦੋਂ ਪੁਰਖ ਕਰਕੇ ਜਾਣਿਆ, ਮੇਰੀ ਸਾਰੀਆਂ ਇੱਛਾਵਾਂ ਪੂਰੀ ਹੋ ਗਈਆਂ ਤੇ ਇਹ ਜੀਵ ਰੂਪੀ ਇਸਤਰੀ ਹੁਣ ਉਸ ਪੁਰਖ ਨੇ ਅੰਗੀਕਾਰ ਕਰ ਲਈ, ਐਕਸੈਪਟ ਕਰ ਲਈ, ਤੇ ਹੁਣ ਉਹ ਪੁਰਖ ਹੀ ਇਸ ਜੀਵ ਰੂਪੀ ਇਸਤਰੀ ਦੇ ਅੰਦਰੋਂ ਵਿਚਰੇਗਾ। ਤੇ ਇਹਦਾ ਹਮੇਸ਼ਾ ਯਾਦ ਰੱਖੋ, ਇੱਕ ਬੜਾ ਪਿਆਰਾ ਕਨਸੈਪਟ ਗੁਰੂ ਜੀ ਨੇ ਦਿੱਤਾ। ਕਹਿੰਦੇ ਫਰੀਦਾ ਖਾਲਕ ਖਲਕ ਮੈਂ, ਕਹਿੰਦੇ ਕਿ ਜਿਹੜਾ ਕ੍ਰੀਏਟਰ ਹੈ ਨਾ, ਉਹ ਕ੍ਰੀਏਸ਼ਨ ਦੇ ਅੰਦਰ ਸਮਾਇਆ ਹੋਇਆ, ਠੀਕ ਹੈ। ਰੱਬ ਸਾਡੇ ਮਨ ਦੇ ਅੰਦਰ ਹੈ, ਹੈ ਨਾ। ਮਨ ਮੰਦਰ ਤਨ ਵੇਸ ਕਲੰਦਰ, ਘਟ ਹੀ ਤੀਰਥ ਨਾਵਾ। ਕਹਿੰਦੇ ਫਿਰ ਕਹਿੰਦੇ ਫਰੀਦਾ ਖਾਲਕ ਖਲਕ ਮੈਂ, ਖਲਕ ਕਹਿੰਦੇ ਆ ਦੁਨੀਆ ਨੂੰ, ਮਾਇਆ ਨੂੰ ਕਹਿ ਲਓ ਜਿਵੇਂ ਵੀ। ਤੇ ਕਹਿੰਦੇ ਰੱਬ ਜਿਹੜਾ ਨਾ ਉਹ ਦੁਨੀਆ ਦੇ ਅੰਦਰ ਸਮਾਇਆ। ਫਿਰ ਕਹਿੰਦੇ ਖਲਕ ਵਸੈ ਰੱਬ ਮਾਏ, ਕਹਿੰਦੇ ਹੁਣ ਇਹ ਦੁਨੀਆ ਨੇ ਦੁਬਾਰੇ ਉਸੇ ਪਰਮਾਤਮਾ ਕ੍ਰੀਏਟਰ ਦੇ ਅੰਦਰ ਸਮਾਣਾ ਹੈ ਦੁਬਾਰਾ ਤੋਂ। ਅਸੀਂ ਸਾਰਿਆਂ ਨੇ ਆਪਣੇ ਸਹੁਰੇ ਘਰ ਜਾਣਾ ਹੈ, ਅਸੀਂ ਸਾਰਿਆਂ ਨੇ ਆਪਣੇ ਰੱਬ ਦੇ ਅੰਦਰ ਸਮਾਣਾ ਹੈ। ਕਹਿੰਦੇ ਸਭਨੀ ਸਹੁਰੇ ਵੰਜਣਾ ਸਭ ਮੁਕਲਾਵਣ ਹਾਰ। ਤੇ ਇਸ ਕਰਕੇ ਯਾਦ ਰੱਖਣਾ, ਫਰੀਦਾ ਖਾਲਕ ਖਲਕ ਮੈਂ, ਖਲਕ ਵਸੈ ਰੱਬ ਮਾਏ। ਕਹਿੰਦੇ ਮੰਦਾ ਕਿਸ ਨੂੰ ਆਖੀਏ, ਕਹਿੰਦੇ ਮੈਂ ਕਿਹਨੂੰ ਮਾੜਾ ਕਵਾਂ ਮਾਲਕ, ਉਹ ਮਾੜਾ, ਉਹ ਮਾੜਾ ਜਾਂ ਫਲਾਣਾ ਮਾੜਾ ਹੈ। ਕਹਿੰਦੇ ਜਾਂ ਤਿਸ ਬਿਨ ਕੋਈ ਨਾ। ਹੁਣ ਤਾਂ ਕਹਿੰਦੇ ਕਿ ਮੈਨੂੰ ਹਰੇਕ ਦੇ ਅੰਦਰ ਮਾਲਕ ਤੂੰ ਆਪ ਦਿਖਦਾ ਹੈ ਤੇ ਮੈਂ ਕਿਸੇ ਨੂੰ ਮਾੜਾ ਕਹਿ ਹੀ ਨਹੀਂ ਸਕਦਾ। ਭਾਈ ਕਨ੍ਹਈਆ ਜੀ ਦੀ ਸਾਖੀ ਹਮੇਸ਼ਾ ਯਾਦ ਰੱਖਣੀ ਕਿ ਜਦੋਂ ਉਹਨਾਂ ਨੇ ਜਿਨ੍ਹਾਂ ਨੇ ਗੁਰੂ ਸਾਹਿਬ ਤੇ ਹਮਲੇ ਕੀਤੇ, ਜਿਨ੍ਹਾਂ ਨੇ ਦੁਸ਼ਮਣੀ ਕੀਤੀ, ਉਹਨਾਂ ਨੂੰ ਵੀ ਭਾਈ ਕਨ੍ਹਈਆ ਜੀ ਨੇ ਜ਼ਖਮੀ ਸਿਪਾਹੀਆਂ ਨੂੰ ਪਾਣੀ ਪਿਲਾਇਆ ਸੀਗਾ। ਤੇ ਜਦੋਂ ਗੁਰੂ ਸਾਹਿਬ ਉਹਨਾਂ ਦੀ ਕੰਪਲੇਂਟ ਹੋਈ ਨਾ ਭਾਈ ਕਨ੍ਹਈਆ ਜੀ ਦੀ, ਤੇ ਗੁਰੂ ਸਾਹਿਬ ਨੇ ਪੁੱਛਿਆ ਕਿ ਕਨ੍ਹਈਆ ਜੀ ਤੁਸੀਂ ਕੀ ਕਰਕੇ ਆਏ ਹੋ, ਕਿਹਨਾਂ ਨੂੰ ਪਾਣੀ ਪਿਆਏ ਹੋ? ਆ ਸਾਰੀ ਸੰਗਤ ਕਹਿ ਰਹੀ ਦੁਸ਼ਮਣਾਂ ਨੂੰ। ਤਾਂ ਉਹਨਾਂ ਨੇ ਕਿਹਾ ਮਹਾਰਾਜ ਮੈਨੂੰ ਤਾਂ ਕੋਈ ਦੁਸ਼ਮਣ ਦਿਖ ਹੀ ਨਹੀਂ ਰਿਹਾ, ਮੈਨੂੰ ਤਾਂ ਹਰੇਕ ਦੇ ਅੰਦਰ ਤੁਹਾਡੇ ਦਰਸ਼ਨ ਹੋ ਰਹੇ ਆ। ਤੇ ਫਿਰ ਇਸ ਕਰਕੇ ਜੋ ਵੀ ਰੱਬ ਨੂੰ ਯਾਦ ਰੱਖਦਾ, ਉਹ ਕਦੇ ਕਿਸੇ ਦਾ ਮਾੜਾ ਨਹੀਂ ਬੋਲ ਸਕਦਾ, ਠੀਕ ਹੈ, ਕਿਉਂਕਿ ਉਹਨੂੰ ਹਰੇਕ ਦੇ ਅੰਦਰ ਰੱਬ ਦਿਖਦਾ ਹੈ। ਤੇ ਉਹ ਕਿਸ ਖਿਆਲ ਨਾਲ ਜ਼ਿੰਦਗੀ ਜੀਂਦਾ ਹੈ? ਕਹਿੰਦੇ ਸਤਿਗੁਰ ਸਭਨਾ ਦਾ ਭਲਾ ਮਨਾਏਦਾ, ਤਿਸ ਦਾ ਬੁਰਾ ਕਿਉ ਹੋਏ। ਕਹਿੰਦੇ ਉਹ ਆਪਣੇ ਪੁਰਖ ਨੂੰ, ਪਰਮਾਤਮਾ ਨੂੰ ਸਾਰਿਆਂ ਦੇ ਅੰਦਰ ਦੇਖਦਾ ਤੇ ਉਹ ਸਾਰਿਆਂ ਲਈ ਚੰਗਾ ਮੰਗਦਾ, ਉਹ ਕਿਸੇ ਲਈ ਮਾੜਾ ਨਹੀਂ ਮੰਗ ਸਕਦਾ। ਤੇ ਇਸ ਕਰਕੇ ਮੂਲ ਮੰਤਰ ਦੇ ਅਰਥ ਏਦਾਂ ਕਰਨੇ ਪੁਰਖ ਦੇ। ਫਿਰ ਦੁਬਾਰਾ ਤੋਂ ਇੱਕ ਵਾਰੀ ਕਰਾਂਗੇ, ਇੱਕ ਓੰਕਾਰ ਤੋਂ ਪੁਰਖ ਤੱਕ। ਇੱਕ ਓੰਕਾਰ ਪ੍ਰਭੂ ਜੀ, ਇੱਕ ਮਾਲਕ ਦੀ ਜੋਤ ਜੋ ਮੇਰੇ ਸਰੀਰ ਦੇ ਹਰ ਕਣ ਦੀ, ਹਰ ਸੈੱਲ ਦੀ, ਜਦ ਤੱਕ ਉਸ ਦੀ ਹੋਂਦ ਹੈ ਤਦ ਤੱਕ ਉਸ ਦੀ ਰੱਖਿਆ ਰੱਖਦੇ ਨੇ ਮੇਰੇ ਮਨਾ। ਕੌਣ ਰੱਖਿਆ ਰੱਖਦੇ ਨੇ ਮੇਰੇ ਮਨਾ?
ਕੌਣ ਰੱਛਾ ਰੱਖਦੇ ਨੇ ਮੇਰੇ ਮਨਾ? ਓੰਕਾਰ। ਓੰਕਾਰ ਦਾ ਅਰਥ ਉਹ ਰੱਛਾ ਰੱਖਦੇ ਨੇ ਮੇਰੇ ਮਨਾ ਜਿਹਦੀ ਤੇਰੇ ਤਿੰਨੋਂ ਗੁਣਾਂ ਉੱਤੇ ਛਤਰ ਛਾਇਆ ਹੈ। ਬ੍ਰਹਮਾ, ਵਿਸ਼ਨੂੰ, ਮਹੇਸ਼। ਬ੍ਰਹਮਾ ਮਾਈਂਡ, ਵਿਸ਼ਨੂੰ ਮੇਰਾ ਡਾਈਜੈਸਟਿਵ ਸਿਸਟਮ, ਮਹੇਸ਼ ਮੇਰੇ ਰੀਪਰੋਡਕਟਿਵ ਆਰਗਨਸ। ਉਹ ਰੱਛਾ ਰੱਖਦੇ ਨੇ। ਕਿਹਦੀ ਤੇਰੇ ਤਿੰਨੋਂ ਗੁਣਾਂ ਉੱਤੇ ਛਤਰ ਛਾਇਆ ਹੈ? ਉਸ ਮਾਲਕ ਦੀ ਛਤਰ ਛਾਇਆ ਹੈ ਜੋ ਕਿ ਸਤਨਾਮ ਹੈ। ਸਤਨਾਮ ਦਾ ਅਰਥ ਜਿਹਦੀ ਤੇਰੇ ਹਮੇਸ਼ਾ ਤੋਂ ਤੇ ਹਮੇਸ਼ਾ ਲਈ ਤੇਰੇ ਮਨ ਦੇ ਅੰਦਰ ਜਿਹਦੀ ਯਾਦ ਆ ਜਾਏ ਮਾਇਆ ਵਿੱਚ ਰਹਿੰਦਿਆਂ ਹੋਇਆਂ। ਤੂੰ ਹਰ ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ ਸਤਨਾਮ। ਜਿਉਂਦੇ ਜੀ ਹਰ ਕੰਮ ਕਰਦੇ ਹੋਇਆਂ ਤੇਰੇ ਅੰਦਰ ਉਸ ਰੱਬ ਦੀ ਯਾਦ ਆ ਜਾਏ। ਕਿਸ ਰੱਬ ਦੀ ਯਾਦ ਆ ਜਾਏ? ਉਸ ਕਰਤੇ ਦੀ ਯਾਦ ਆ ਜਾਏ ਜੋ ਹਰ ਕਰਮ ਕਰਦਾ ਸਾਡੇ ਅੰਦਰੋਂ। ਕਹਿੰਦੇ ਕਰਤਾ ਸਭ ਕੋ ਤੇਰਾ ਜੋਰ, ਤੂੰ ਕਰਤਾ ਸਚਿਆਰ ਮੈਂ ਡਾਸਾਈ, ਜੋ ਤਉ ਭਾਵੈ ਸੋਈ ਥੀਸੀ, ਜੋ ਤੂੰ ਦੇ ਸੋਈ ਹਉ ਪਾਈ। ਕੌਣ ਹੈ ਕਰਤਾ ਮੇਰੇ ਮਨਾ? ਉਹ ਕਰਤਾ ਮੇਰੇ ਮਨਾ ਜਿਹੜਾ ਕਿ ਪੁਰਖ ਹੈ। ਫਿਰ ਆਪਾਂ ਪੁਰਖ ਦੇ ਅਰਥ ਜਿਵੇਂ ਕੀਤੇ ਉਵੇਂ ਕਰਾਂਗੇ। ਇਸ ਜਗ ਮੈਂ ਪੁਰਖ ਏਕ ਹੈ ਔਰ ਸਗਲੀ ਨਾਰ ਸਬਾਈ। ਕਹਿੰਦੇ ਪੁਰਖੈ ਸੇਵੈ ਸੇ ਪੁਰਖ ਹੋਏ ਮੇਰੇ ਮਨਾ। ਜਦੋਂ ਤੂੰ ਰੱਬ ਨੂੰ ਪੁਰਖ ਕਰਕੇ ਜਾਣੇਗਾ ਤੇ ਤੂੰ ਹੌਲੀ ਹੌਲੀ ਕਰਕੇ ਉਸ ਪੁਰਖ ਵਿੱਚ ਸਮਾ ਜਾਏਗਾ ਤੇ ਉਹ ਪੁਰਖ ਹੀ ਤੇਰੇ ਅੰਦਰੋਂ ਫਿਰ ਦੁਨੀਆ 'ਚ ਵਿਚਰੇਗਾ। ਐਂ ਕਰਕੇ ਜਿੰਨੇ ਰੱਬ ਦੇ ਗੁਣ ਹੈ, ਜਦੋਂ ਅਸੀਂ ਰੱਬ ਨੂੰ ਗਾਵਾਂਗੇ ਹੌਲੀ ਹੌਲੀ ਕਰਕੇ।